ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਦੇ ਵਿੱਚ ਰਹਿੰਦੇ ਲੋਕਾਂ ਦੇ ਲਈ ਕੈਨੇਡੀਅਨ ਸਰਕਾਰ ਦੇ ਵੱਲੋਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹ ਚੇਤਾਵਨੀ ਉਹਨਾਂ ਦੇ ਲਈ ਜਾਰੀ ਕੀਤੀ ਗਈ ਹੈ ਜੋ ਲੋਕ ਆਪਣੇ ਪਾਸਪੋਰਟਾਂ ਨੂੰ ਐਕਸ ਉੱਤੇ ਲਿੰਗ ਦੇ ਵਜੋਂ ਦਰਸਾਉਂਦੇ ਨੇ ਅਤੇ ਹੁਣ ਇਹਨਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਗਲੋਬਲ ਅਫੇਅਰਸ ਵਿਭਾਗ ਨੇ 2S LGBTQ+ Canadian passport ਧਾਰਕਾਂ ਦੇ ਲਈ ਆਪਣੇ ਸੰਯੁਕਤ ਰਾਜ ਯਾਤਰਾ ਸਲਾਹ ਪੰਨੇ ਦੇ ਵਿੱਚ ਇੱਕ ਸਲਾਹਕਾਰੀ ਸ਼ਾਮਲ ਕਰ ਲਿੱਤੀ ਹੈ ਅਤੇ ਨੋਟਿਸ ਦੇ ਵਿੱਚ ਸਲਾਹ ਦਿੱਤੀ ਗਈ ਹੈ ਕਿ ਕੈਨੇਡੀਅਨਸ ਨੂੰ ਯਾਤਰਾ ਕਰਦੇ ਸਮੇਂ ਮਰਦ ਜਾਂ ਫਿਰ ਔਰਤ ਹੋਣ ਦੇ ਨਾਤੇ ਤੁਹਾਡੀ ਲਿੰਗ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਕਿਹਾ ਜਾ ਸਕਦਾ ਹੈ। ਕੈਨੇਡੀਅਨ ਸਰਕਾਰ ਉਹਨਾਂ ਨਾਗਰਿਕਾਂ ਨੂੰ ਚੇਤਾਵਨੀ ਦੇ ਰਹੀ ਹੈ ਜੋ ਆਪਣੇ ਪਾਸਪੋਰਟਾਂ ਤੇ ਐਕਸ ਨੂੰ ਆਪਣੇ ਲਿੰਗ ਵਜੋਂ ਦਰਸਾਉਂਦੇ ਨੇ। ਉਹਨਾਂ ਨੂੰ ਅਮਰੀਕਾ ਤੇ ਹੋਰ ਦੇਸ਼ਾਂ ਦੇ ਵਿੱਚ ਦਾਖਲ ਹੋਣ ਦੇ ਵਿੱਚ ਮੁਸ਼ਕਲਾਂ ਆ ਸਕਦੀਆਂ ਨੇ। ਹਾਲ ਹੀ ਦੇ ਦਿਨਾਂ ਵਿੱਚ ਕੀਤੇ ਗਏ ਇੱਕ ਬਦਲਾਅ ਦੇ ਵਿੱਚ ਗਲੋਬਲ ਅਫੇਅਰਸ ਵਿਭਾਗ ਨੇ 2S LGBTQ+ Canadian passport ਧਾਰਕਾਂ ਦੇ ਲਈ ਆਪਣੇ ਸੰਯੁਕਤ ਰਾਜ ਯਾਤਰਾ ਸਲਾਹ ਪੰਨੇ ਵਿੱਚ ਇੱਕ ਸਲਾਹਕਾਰੀ ਸ਼ਾਮਲ ਕੀਤੀ ਹੈ। ਇਸ ਵਿੱਚ ਲਿਖਿਆ ਗਿਆ ਹੈ ਕਿ ਕੈਨੇਡਾ ਸਰਕਾਰ ਐਕਸ ਲਿੰਗ ਪਛਾਣਕਰਤਾ ਵਾਲੇ ਪਾਸਪੋਰਟ ਜਾਰੀ ਕਰਦੀ ਹੈ। ਇਹ ਦੂਜੇ ਦੇਸ਼ਾਂ ਦੇ ਰਾਹੀਂ ਤੁਹਾਡੇ ਦਾਖਲੇ ਜਾਂ ਆਵਾਜਾਈ ਦੀ ਗਰੰਟੀ ਨਹੀਂ ਦੇ ਸਕਦੀ। ਤੁਹਾਨੂੰ ਉਹਨਾਂ ਦੇਸ਼ਾਂ ਦੇ ਵਿੱਚ ਦਾਖਲੇ ਦੀਆਂ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੋ ਐਕਸ ਲਿੰਗ ਪਛਾਣਕਰਤਾਵਾਂ ਨੂੰ ਨਹੀਂ ਪਛਾਣਦੇ। ਨੋਟਿਸ ਦੇ ਵਿੱਚ ਸਲਾਹ ਦਿੱਤੀ ਗਈ ਹੈ ਕਿ ਕੈਨੇਡੀਅਨਸ ਨੂੰ ਯਾਤਰਾ ਕਰਦੇ ਸਮੇਂ ਮਰਦ ਜਾਂ ਔਰਤ ਹੋਣ ਦੇ ਨਾਤੇ ਤੁਹਾਡੀ ਲਿੰਗ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਕਿਹਾ ਜਾ ਸਕਦਾ ਹੈ। ਦੱਸਦੇ ਕਦਮ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਇੱਕ ਕਾਰਜਕਾਰੀ ਆਦੇਸ਼ ਉੱਤੇ ਦਸਤਖਤ ਕਰਨ ਤੋਂ ਕੁਝ ਮਹੀਨਿਆਂ ਬਾਅਦ ਆਇਆ ਹੈ, ਜਿਹਦੇ ਵਿੱਚ ਅਮਰੀਕੀ ਸਰਕਾਰ ਨੂੰ ਸਿਰਫ ਦੋ ਲਿੰਗਾਂ ਨੂੰ ਮਾਨਤਾ ਦੇਣ ਦਾ ਨਿਰਦੇਸ਼ ਦਿੱਤਾ ਗਿਆ ਸੀ, ਮਰਦ ਅਤੇ ਔਰਤ। ਆਦੇਸ਼ ਦੇ ਵਿੱਚ ਇਹ ਵੀ ਨਿਰਦੇਸ਼ ਦਿੱਤਾ ਗਿਆ ਸੀ ਕਿ ਅਮਰੀਕੀ ਸੰਘੀ ਸਰਕਾਰ ਦੁਆਰਾ ਜਾਰੀ ਕੀਤੇ ਗਏ ਸਾਰੇ ਦਸਤਾਵੇਜ਼ ਲਿੰਗ ਦੇ ਬਜਾਏ ਲਿੰਗ ਦਾ ਹਵਾਲਾ ਦੇਣ। ਟਰੰਪ ਦਾ ਕਾਰਜਕਾਰੀ ਹੁਕਮ ਅਦਾਲਤਾਂ ਦੇ ਸਾਹਮਣੇ ਹੈ ਤੇ ਪ੍ਰਸ਼ਾਸਨ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਉਸ ਹੁਕਮ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿਸ ਨੇ ਵਿਦੇਸ਼ ਵਿਭਾਗ ਨੂੰ ਟਰੰਪ ਦੀ ਨੀਤੀ ਨੂੰ ਲਾਗੂ ਕਰਨ ਤੋਂ ਰੋਕਿਆ ਸੀ, ਜਿਹਦੇ ਵਿੱਚ ਮਰਦ ਅਤੇ ਔਰਤ ਤੋਂ ਇਲਾਵਾ ਹੋਰ ਲਿੰਗਾਂ ਨੂੰ ਮਾਨਤਾ ਦੇਣ ਵਾਲੇ ਅਮਰੀਕੀ ਪਾਸਪੋਰਟ ਜਾਰੀ ਕਰਨ ਤੇ ਪਾਬੰਦੀ ਲਗਾਈ ਗਈ ਸੀ। ਦੱਸਦੇ ਜਨਵਰੀ ਦੇ ਵਿੱਚ ਕੈਨੇਡੀਅਨ ਸਰਕਾਰ ਨੇ ਕਿਹਾ ਕਿ ਅੰਦਾਜ਼ਨ 3600 ਨਾਗਰਿਕਾਂ ਨੇ ਆਪਣੇ ਪਾਸਪੋਰਟਾਂ ਤੇ ਐਕਸ ਨੂੰ ਆਪਣੇ ਲਿੰਗ ਦੇ ਵਜੋਂ ਦਰਜ ਕੀਤਾ ਤੇ ਇੱਕ ਵਿਕਲਪ ਜੋ 2019 ਤੋਂ ਕੈਨੇਡੀਅਨਸ ਦੇ ਲਈ ਉਪਲਬਧ ਹੈ। ਗਲੋਬਲ ਅਫੇਅਰਸ ਵਿਭਾਗ ਦੇ ਬੁਲਾਰੇ ਅਲੈਗਜ਼ੈਂਡਰ ਫੋਰਨੀਆ ਨੇ ਵੀਰਵਾਰ ਦੁਪਹਿਰ ਨੂੰ ਕਿਹਾ ਕਿ ਜਦੋਂ ਕਿ ਕੁਝ ਥਾਵਾਂ ਤੇ ਫਰਵਰੀ 2022 ਤੋਂ ਇਸ ਤਰ੍ਹਾਂ ਦੀਆਂ ਸਲਾਹਾਂ ਦਿੱਤੀਆਂ ਗਈਆਂ ਨੇ, ਵਿਭਾਗ 23 ਸਤੰਬਰ ਨੂੰ ਆਪਣੀਆਂ ਸਾਰੀਆਂ ਯਾਤਰਾ ਸਲਾਹਾਂ ਤੇ ਐਕਸ ਪਛਾਣਕਰਤਾ ਬਾਰੇ ਜਾਣਕਾਰੀ ਦਾ ਵਿਸਤਾਰ ਅਤੇ ਇਕਸੁਰਤਾ ਕਰਨ ਦੇ ਲਈ ਅੱਗੇ ਵਧਿਆ ਹੈ। ਉਹਨਾਂ ਕਿਹਾ ਕਿ ਟਰੈਵਲ CGCA website ਨੂੰ ਕੁਝ ਪੰਨਿਆਂ ਉੱਤੇ ਆਪਣੇ ਅਪਡੇਟਸ ਦੇ ਟਾਈਮ ਸਟੈਂਪਾਂ ਦੇ ਨਾਲ ਸਮੱਸਿਆਵਾਂ ਆ ਰਹੀਆਂ ਨੇ, ਜਿਸ ਦੇ ਨਤੀਜੇ ਵਜੋਂ ਅਮਰੀਕੀ ਸਲਾਹਕਾਰ ਅਪਡੇਟ ਗਲਤੀ ਦੇ ਨਾਲ 29 ਸਤੰਬਰ ਦੇ ਵਜੋਂ ਸੂਚੀਬੱਧ ਹੋ ਗਿਆ ਹੈ। ਫੋਰਨੀਆ ਨੇ ਕਿਹਾ ਕਿ ਵਿਭਾਗ ਨੇ ਆਪਣੀ ਅਮਰੀਕੀ ਯਾਤਰਾ ਸਲਾਹਕਾਰੀ ਨੂੰ ਵੀ ਅਪਡੇਟ ਕਰ ਦਿੱਤਾ ਹੈ ਤਾਂ ਜੋ ਕੁਝ ਅਮਰੀਕੀ ਪ੍ਰਣਾਲੀ ਬਾਰੇ ਜਾਣਕਾਰੀ ਸ਼ਾਮਲ ਕੀਤੀ ਜਾ ਸਕੇ ਜੋ ਹੁਣ ਜਨਮ ਸਮੇਂ ਲਿੰਗ ਬਾਰੇ ਪੁੱਛਦੀਆਂ ਨੇ।
ਅਤੇ ਮੌਜੂਦਾ ਅਮਰੀਕੀ ਵੀਜ਼ਾ ਤੇ ਅਮਰੀਕੀ ਸਥਾਈ ਨਿਵਾਸੀ ਸਥਿਤੀ ਵਾਲੇ ਕੈਨੇਡੀਅਨਸ ਨੂੰ ਯਾਦ ਦਿਵਾਇਆ ਜਾ ਸਕੇ ਕਿ ਉਹਨਾਂ ਦੀ ਸਥਿਤੀ ਕਈ ਕਾਰਨਾਂ ਕਰਕੇ ਸਮੇਂ-ਸਮੇਂ ਤੇ ਸਮੀਖਿਆ ਤੇ ਸਮਾਪਤੀ ਦੇ ਅਧੀਨ ਹੋ ਸਕਦੀ ਹੈ। ਹਾਲਾਂਕਿ ਵਿਭਾਗ ਨੇ ਅਜੇ ਤੱਕ ਇੱਕ ਨਿਊਜ਼ ਚੈਨਲ ਦੇ ਸਵਾਲ ਦਾ ਜਵਾਬ ਨਹੀਂ ਦਿੱਤਾ ਕਿ ਇਸ ਸਮੇਂ ਇਸ ਦੀ ਸਲਾਹਕਾਰੀ ਵਿੱਚ ਤਬਦੀਲੀ ਕਿਉਂ ਆਈ, ਕੀ ਕੋਈ ਘਟਨਾ ਵਾਪਰੀ ਸੀ ਅਤੇ ਇਸ ਸਮੇਂ ਕਿੰਨੇ ਕੈਨੇਡੀਅਨਸ ਦੇ ਪਾਸਪੋਰਟ ਦੇ ਵਿੱਚ ਉਹਨਾਂ ਦੇ ਲਿੰਗ ਨੂੰ ਐਕਸ ਵਜੋਂ ਦਰਸਾਇਆ ਗਿਆ ਹੈ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਦੇ ਵਿੱਚ ਰਹਿੰਦੇ ਲੋਕਾਂ ਦੇ ਲਈ ਕੈਨੇਡੀਅਨ ਸਰਕਾਰ ਦੇ ਵੱਲੋਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹ ਚੇਤਾਵਨੀ ਉਹਨਾਂ ਦੇ ਲਈ ਜਾਰੀ ਕੀਤੀ ਗਈ ਹੈ ਜੋ ਲੋਕ ਆਪਣੇ ਪਾਸਪੋਰਟਾਂ ਨੂੰ ਐਕਸ ਉੱਤੇ ਲਿੰਗ ਦੇ ਵਜੋਂ ਦਰਸਾਉਂਦੇ ਨੇ ਅਤੇ ਹੁਣ ਇਹਨਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਗਲੋਬਲ ਅਫੇਅਰਜ਼ ਵਿਭਾਗ ਨੇ 2S LGBTQ+ Canadian passport ਧਾਰਕਾਂ ਦੇ ਲਈ ਆਪਣੇ ਸੰਯੁਕਤ ਰਾਜ ਯਾਤਰਾ ਸਲਾਹ ਪੰਨੇ ਦੇ ਵਿੱਚ ਇੱਕ ਸਲਾਹਕਾਰੀ ਸ਼ਾਮਲ ਕਰ ਲਿੱਤੀ ਹੈ ਅਤੇ ਇਹ ਨੋਟਿਸ ਦੇ ਵਿੱਚ ਸਲਾਹ ਦਿੱਤੀ ਗਈ ਹੈ ਕਿ ਕੈਨੇਡੀਅਨਸ ਨੂੰ ਯਾਤਰਾ ਕਰਦੇ ਸਮੇਂ ਮਰਦ ਜਾਂ ਫਿਰ ਔਰਤ ਹੋਣ ਦੇ ਨਾਤੇ ਤੁਹਾਡੀ ਲਿੰਗ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਕਿਹਾ ਜਾ ਸਕਦਾ ਹੈ। ਕੈਨੇਡੀਅਨ ਸਰਕਾਰ ਉਹਨਾਂ ਨਾਗਰਿਕਾਂ ਨੂੰ ਚੇਤਾਵਨੀ ਦੇ ਰਹੀ ਹੈ ਜੋ ਆਪਣੇ ਪਾਸਪੋਰਟਾਂ ਤੇ ਐਕਸ ਨੂੰ ਆਪਣੇ ਲਿੰਗ ਵਜੋਂ ਦਰਸਾਉਂਦੇ ਨੇ। ਉਹਨਾਂ ਨੂੰ ਅਮਰੀਕਾ ਤੇ ਹੋਰ ਦੇਸ਼ਾਂ ਦੇ ਵਿੱਚ ਦਾਖਲ ਹੋਣ ਦੇ ਵਿੱਚ ਮੁਸ਼ਕਲਾਂ ਆ ਸਕਦੀਆਂ ਨੇ। ਹਾਲ ਹੀ ਦੇ ਦਿਨਾਂ ਵਿੱਚ ਕੀਤੇ ਗਏ ਇੱਕ ਬਦਲਾਅ ਦੇ ਵਿੱਚ ਗਲੋਬਲ ਅਫੇਅਰਸ ਵਿਭਾਗ ਨੇ 2S LGBTQ+ Canadian passport ਧਾਰਕਾਂ ਦੇ ਲਈ ਆਪਣੇ ਸੰਯੁਕਤ ਰਾਜ ਯਾਤਰਾ ਸਲਾਹ ਪੰਨੇ ਵਿੱਚ ਇੱਕ ਸਲਾਹਕਾਰੀ ਸ਼ਾਮਲ ਕੀਤੀ ਹੈ। ਇਸ ਵਿੱਚ ਲਿਖਿਆ ਗਿਆ ਹੈ ਕਿ ਕੈਨੇਡਾ ਸਰਕਾਰ ਐਕਸ ਲਿੰਗ ਪਛਾਣਕਰਤਾ ਵਾਲੇ ਪਾਸਪੋਰਟ ਜਾਰੀ ਕਰਦੀ ਹੈ। ਇਹ ਦੂਜੇ ਦੇਸ਼ਾਂ ਦੇ ਰਾਹੀਂ ਤੁਹਾਡੇ ਦਾਖਲੇ ਜਾਂ ਆਵਾਜਾਈ ਦੀ ਗਰੰਟੀ ਨਹੀਂ ਦੇ ਸਕਦੀ। ਤੁਹਾਨੂੰ ਉਹਨਾਂ ਦੇਸ਼ਾਂ ਦੇ ਵਿੱਚ ਦਾਖਲੇ ਦੀਆਂ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੋ ਐਕਸ ਲਿੰਗ ਪਛਾਣਕਰਤਾਵਾਂ ਨੂੰ ਨਹੀਂ ਪਛਾਣਦੇ। ਨੋਟਿਸ ਦੇ ਵਿੱਚ ਸਲਾਹ ਦਿੱਤੀ ਗਈ ਹੈ ਕਿ ਕੈਨੇਡੀਅਨਸ ਨੂੰ ਯਾਤਰਾ ਕਰਦੇ ਸਮੇਂ ਮਰਦ ਜਾਂ ਔਰਤ ਹੋਣ ਦੇ ਨਾਤੇ ਤੁਹਾਡੀ ਲਿੰਗ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਕਿਹਾ ਜਾ ਸਕਦਾ ਹੈ। ਦੱਸ ਦਈਏ, ਕਦਮ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਇੱਕ ਕਾਰਜਕਾਰੀ ਆਦੇਸ਼ ਉੱਤੇ ਦਸਤਖਤ ਕਰਨ ਤੋਂ ਕੁਝ ਮਹੀਨਿਆਂ ਬਾਅਦ ਆਇਆ ਹੈ, ਜਿਹਦੇ ਵਿੱਚ ਅਮਰੀਕੀ ਸਰਕਾਰ ਨੂੰ ਸਿਰਫ ਦੋ ਲਿੰਗਾਂ ਨੂੰ ਮਾਨਤਾ ਦੇਣ ਦਾ ਨਿਰਦੇਸ਼ ਦਿੱਤਾ ਗਿਆ ਸੀ, ਮਰਦ ਅਤੇ ਔਰਤ। ਆਦੇਸ਼ ਦੇ ਵਿੱਚ ਇਹ ਵੀ ਨਿਰਦੇਸ਼ ਦਿੱਤਾ ਗਿਆ ਸੀ ਕਿ ਅਮਰੀਕੀ ਸੰਘੀ ਸਰਕਾਰ ਦੁਆਰਾ ਜਾਰੀ ਕੀਤੇ ਗਏ ਸਾਰੇ ਦਸਤਾਵੇਜ਼ ਲਿੰਗ ਦੀ ਬਜਾਏ ਲਿੰਗ ਦਾ ਹਵਾਲਾ ਦੇਣ। ਟਰੰਪ ਦਾ ਕਾਰਜਕਾਰੀ ਹੁਕਮ ਅਦਾਲਤਾਂ ਦੇ ਸਾਹਮਣੇ ਹੈ ਤੇ ਪ੍ਰਸ਼ਾਸਨ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਉਸ ਹੁਕਮ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿਸ ਨੇ ਵਿਦੇਸ਼ ਵਿਭਾਗ ਨੂੰ ਟਰੰਪ ਦੀ ਨੀਤੀ ਨੂੰ ਲਾਗੂ ਕਰਨ ਤੋਂ ਰੋਕਿਆ ਸੀ, ਜਿਹਦੇ ਵਿੱਚ ਮਰਦ ਅਤੇ ਔਰਤ ਤੋਂ ਇਲਾਵਾ ਹੋਰ ਲਿੰਗਾਂ ਨੂੰ ਮਾਨਤਾ ਦੇਣ ਵਾਲੇ ਅਮਰੀਕੀ ਪਾਸਪੋਰਟ ਜਾਰੀ ਕਰਨ ਤੇ ਪਾਬੰਦੀ ਲਗਾਈ ਗਈ ਸੀ। ਦੱਸ ਦਈਏ, ਜਨਵਰੀ ਦੇ ਵਿੱਚ ਕੈਨੇਡੀਅਨ ਸਰਕਾਰ ਨੇ ਕਿਹਾ ਕਿ ਅੰਦਾਜ਼ਨ 3600 ਨਾਗਰਿਕਾਂ ਨੇ ਆਪਣੇ ਪਾਸਪੋਰਟਾਂ ਤੇ ਐਕਸ ਨੂੰ ਆਪਣੇ ਲਿੰਗ ਦੇ ਵਜੋਂ ਦਰਜ ਕੀਤਾ ਤੇ ਇੱਕ ਵਿਕਲਪ ਜੋ 2019 ਤੋਂ ਕੈਨੇਡੀਅਨਸ ਦੇ ਲਈ ਉਪਲਬਧ ਹੈ। ਗਲੋਬਲ ਅਫੇਅਰਸ ਵਿਭਾਗ ਦੇ ਬੁਲਾਰੇ ਅਲੈਗਜ਼ੈਂਡਰ ਫੋਰਨੀਆ ਨੇ ਵੀਰਵਾਰ ਦੁਪਹਿਰ ਨੂੰ ਕਿਹਾ ਕਿ ਜਦੋਂ ਕਿ ਕੁਝ ਥਾਵਾਂ ਤੇ ਫਰਵਰੀ 2022 ਤੋਂ ਇਸ ਤਰ੍ਹਾਂ ਦੀਆਂ ਸਲਾਹਾਂ ਦਿੱਤੀਆਂ ਗਈਆਂ ਨੇ, ਵਿਭਾਗ 23 ਸਤੰਬਰ ਨੂੰ ਆਪਣੀਆਂ ਸਾਰੀਆਂ ਯਾਤਰਾ ਸਲਾਹਾਂ ਤੇ ਐਕਸ ਪਛਾਣਕਰਤਾ ਬਾਰੇ ਜਾਣਕਾਰੀ ਦਾ ਵਿਸਤਾਰ ਅਤੇ ਇੱਕ ਕਰਨ ਦੇ ਲਈ ਅੱਗੇ ਵਧਿਆ ਹੈ। ਉਹਨਾਂ ਕਿਹਾ ਕਿ ਟਰੈਵਲ CGCA website ਨੂੰ ਕੁਝ ਪੰਨਿਆਂ ਉੱਤੇ ਆਪਣੇ ਅਪਡੇਟਸ ਦੇ ਟਾਈਮ ਸਟੈਂਪਾਂ ਦੇ ਨਾਲ ਸਮੱਸਿਆਵਾਂ ਆ ਰਹੀਆਂ ਨੇ, ਜਿਸ ਦੇ ਨਤੀਜੇ ਵਜੋਂ ਅਮਰੀਕੀ ਸਲਾਹਕਾਰ ਅਪਡੇਟ ਗਲਤੀ ਦੇ ਨਾਲ 29 ਸਤੰਬਰ ਦੇ ਵਜੋਂ ਸੂਚੀਬੱਧ ਹੋ ਗਿਆ ਹੈ। ਫੋਰਨੀਅਰ ਨੇ ਕਿਹਾ ਕਿ ਵਿਭਾਗ ਨੇ ਆਪਣੀ ਅਮਰੀਕੀ ਯਾਤਰਾ ਸਲਾਹਕਾਰੀ ਨੂੰ ਵੀ ਅਪਡੇਟ ਕਰ ਦਿੱਤਾ ਹੈ ਤਾਂ ਜੋ ਕੁਝ ਅਮਰੀਕੀ ਪ੍ਰਣਾਲੀ ਬਾਰੇ ਜਾਣਕਾਰੀ ਸ਼ਾਮਲ ਕੀਤੀ ਜਾ ਸਕੇ ਜੋ ਹੁਣ ਜਨਮ ਸਮੇਂ ਲਿੰਗ ਬਾਰੇ ਪੁੱਛਦੀਆਂ ਨੇ ਅਤੇ ਮੌਜੂਦਾ ਅਮਰੀਕੀ ਵੀਜ਼ਾ ਤੇ ਅਮਰੀਕੀ ਸਥਾਈ ਨਿਵਾਸੀ ਸਥਿਤੀ ਵਾਲੇ ਕੈਨੇਡੀਅਨਸ ਨੂੰ ਯਾਦ ਦਿਵਾਇਆ ਜਾ ਸਕੇ ਕਿ ਉਹਨਾਂ ਦੀ ਸਥਿਤੀ ਕਈ ਕਾਰਨਾਂ ਕਰਕੇ ਸਮੇਂ-ਸਮੇਂ ਤੇ ਸਮੀਖਿਆ ਤੇ ਸਮਾਪਤੀ ਦੇ ਅਧੀਨ ਹੋ ਸਕਦੀ ਹੈ। ਹਾਲਾਂਕਿ ਵਿਭਾਗ ਨੇ ਅਜੇ ਤੱਕ ਇੱਕ ਨਿਊਜ਼ ਚੈਨਲ ਦੇ ਸਵਾਲ ਦਾ ਜਵਾਬ ਨਹੀਂ ਦਿੱਤਾ ਕਿ ਇਸ ਸਮੇਂ ਇਸ ਦੀ ਸਲਾਹਕਾਰੀ ਵਿੱਚ ਤਬਦੀਲੀ ਕਿਉਂ ਆਈ, ਕੀ ਕੋਈ ਘਟਨਾ ਵਾਪਰੀ ਸੀ ਅਤੇ ਇਸ ਸਮੇਂ ਕਿੰਨੇ ਕੈਨੇਡੀਅਨਸ ਦੇ ਪਾਸਪੋਰਟ ਦੇ ਵਿੱਚ ਉਹਨਾਂ ਦੇ ਲਿੰਗ ਨੂੰ ਐਕਸ ਵਜੋਂ ਦਰਸਾਇਆ ਗਿਆ ਹੈ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਦੇ ਵਿੱਚ ਰਹਿੰਦੇ ਲੋਕਾਂ ਦੇ ਲਈ ਕੈਨੇਡੀਅਨ ਸਰਕਾਰ ਦੇ ਵੱਲੋਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹ ਚੇਤਾਵਨੀ ਉਹਨਾਂ ਦੇ ਲਈ ਜਾਰੀ ਕੀਤੀ ਗਈ ਹੈ ਜੋ ਲੋਕ ਆਪਣੇ ਪਾਸਪੋਰਟਾਂ ਨੂੰ ਐਕਸ ਉੱਤੇ ਲਿੰਗ ਦੇ ਵਜੋਂ ਦਰਸਾਉਂਦੇ ਨੇ ਅਤੇ ਹੁਣ ਇਹਨਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਗਲੋਬਲ ਅਫੇਅਰਸ ਵਿਭਾਗ ਨੇ 2S LGBTQ+ Canadian passport ਧਾਰਕਾਂ ਦੇ ਲਈ ਆਪਣੇ ਸੰਯੁਕਤ ਰਾਜ ਯਾਤਰਾ ਸਲਾਹ ਪੰਨੇ ਦੇ ਵਿੱਚ ਇੱਕ ਸਲਾਹਕਾਰੀ ਸ਼ਾਮਲ ਕਰ ਲਿੱਤੀ ਹੈ ਅਤੇ ਨੋਟਿਸ ਦੇ ਵਿੱਚ ਸਲਾਹ ਦਿੱਤੀ ਗਈ ਹੈ ਕਿ ਕੈਨੇਡੀਅਨਸ ਨੂੰ ਯਾਤਰਾ ਕਰਦੇ ਸਮੇਂ ਮਰਦ ਜਾਂ ਫਿਰ ਔਰਤ ਹੋਣ ਦੇ ਨਾਤੇ ਤੁਹਾਡੀ ਲਿੰਗ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਕਿਹਾ ਜਾ ਸਕਦਾ ਹੈ। ਕੈਨੇਡੀਅਨ ਸਰਕਾਰ ਉਹਨਾਂ ਨਾਗਰਿਕਾਂ ਨੂੰ ਚੇਤਾਵਨੀ ਦੇ ਰਹੀ ਹੈ ਜੋ ਆਪਣੇ ਪਾਸਪੋਰਟਾਂ ਤੇ ਐਕਸ ਨੂੰ ਆਪਣੇ ਲਿੰਗ ਵਜੋਂ ਦਰਸਾਉਂਦੇ ਨੇ। ਉਹਨਾਂ ਨੂੰ ਅਮਰੀਕਾ ਤੇ ਹੋਰ ਦੇਸ਼ਾਂ ਦੇ ਵਿੱਚ ਦਾਖਲ ਹੋਣ ਦੇ ਵਿੱਚ ਮੁਸ਼ਕਲਾਂ ਆ ਸਕਦੀਆਂ ਨੇ। ਹਾਲ ਹੀ ਦੇ ਦਿਨਾਂ ਵਿੱਚ ਕੀਤੇ ਗਏ ਇੱਕ ਬਦਲਾਅ ਦੇ ਵਿੱਚ ਗਲੋਬਲ ਅਫੇਅਰਸ ਵਿਭਾਗ ਨੇ 2S LGBTQ+ Canadian passport ਧਾਰਕਾਂ ਦੇ ਲਈ ਆਪਣੇ ਸੰਯੁਕਤ ਰਾਜ ਯਾਤਰਾ ਸਲਾਹ ਪੰਨੇ ਵਿੱਚ ਇੱਕ ਸਲਾਹਕਾਰੀ ਸ਼ਾਮਲ ਕੀਤੀ ਹੈ। ਇਸ ਵਿੱਚ ਲਿਖਿਆ ਗਿਆ ਹੈ ਕਿ ਕੈਨੇਡਾ ਸਰਕਾਰ ਐਕਸ ਲਿੰਗ ਪਛਾਣਕਰਤਾ ਵਾਲੇ ਪਾਸਪੋਰਟ ਜਾਰੀ ਕਰਦੀ ਹੈ। ਇਹ ਦੂਜੇ ਦੇਸ਼ਾਂ ਦੇ ਰਾਹੀਂ ਤੁਹਾਡੇ ਦਾਖਲੇ ਜਾਂ ਆਵਾਜਾਈ ਦੀ ਗਰੰਟੀ ਨਹੀਂ ਦੇ ਸਕਦੀ। ਤੁਹਾਨੂੰ ਉਹਨਾਂ ਦੇਸ਼ਾਂ ਦੇ ਵਿੱਚ ਦਾਖਲੇ ਦੀਆਂ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੋ ਐਕਸ ਲਿੰਗ ਪਛਾਣਕਰਤਾਵਾਂ ਨੂੰ ਨਹੀਂ ਪਛਾਣਦੇ। ਨੋਟਿਸ ਦੇ ਵਿੱਚ ਸਲਾਹ ਦਿੱਤੀ ਗਈ ਹੈ ਕਿ ਕੈਨੇਡੀਅਨਸ ਨੂੰ ਯਾਤਰਾ ਕਰਦੇ ਸਮੇਂ ਮਰਦ ਜਾਂ ਔਰਤ ਹੋਣ ਦੇ ਨਾਤੇ ਤੁਹਾਡੀ ਲਿੰਗ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਕਿਹਾ ਜਾ ਸਕਦਾ ਹੈ। ਦੱਸ ਦਈਏ, ਕਦਮ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਇੱਕ ਕਾਰਜਕਾਰੀ ਆਦੇਸ਼ ਉੱਤੇ ਦਸਤਖਤ ਕਰਨ ਤੋਂ ਕੁਝ ਮਹੀਨਿਆਂ ਬਾਅਦ ਆਇਆ ਹੈ, ਜਿਹਦੇ ਵਿੱਚ ਅਮਰੀਕੀ ਸਰਕਾਰ ਨੂੰ ਸਿਰਫ ਦੋ ਲਿੰਗਾਂ ਨੂੰ ਮਾਨਤਾ ਦੇਣ ਦਾ ਨਿਰਦੇਸ਼ ਦਿੱਤਾ ਗਿਆ ਸੀ, ਮਰਦ ਅਤੇ ਔਰਤ। ਆਦੇਸ਼ ਦੇ ਵਿੱਚ ਇਹ ਵੀ ਨਿਰਦੇਸ਼ ਦਿੱਤਾ ਗਿਆ ਸੀ ਕਿ ਅਮਰੀਕੀ ਸੰਘੀ ਸਰਕਾਰ ਦੁਆਰਾ ਜਾਰੀ ਕੀਤੇ ਗਏ ਸਾਰੇ ਦਸਤਾਵੇਜ਼ ਲਿੰਗ ਦੀ ਬਜਾਏ ਲਿੰਗ ਦਾ ਹਵਾਲਾ ਦੇਣ। ਟਰੰਪ ਦਾ ਕਾਰਜਕਾਰੀ ਹੁਕਮ ਅਦਾਲਤਾਂ ਦੇ ਸਾਹਮਣੇ ਹੈ ਤੇ ਪ੍ਰਸ਼ਾਸਨ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਉਸ ਹੁਕਮ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿਸ ਨੇ ਵਿਦੇਸ਼ੀ ਵਿਭਾਗ ਨੂੰ ਟਰੰਪ ਦੀ ਨੀਤੀ ਨੂੰ ਲਾਗੂ ਕਰਨ ਤੋਂ ਰੋਕਿਆ ਸੀ, ਜਿਹਦੇ ਵਿੱਚ ਮਰਦ ਅਤੇ ਔਰਤ ਤੋਂ ਇਲਾਵਾ ਹੋਰ ਲਿੰਗਾਂ ਨੂੰ ਮਾਨਤਾ ਦੇਣ ਵਾਲੇ ਅਮਰੀਕੀ ਪਾਸਪੋਰਟ ਜਾਰੀ ਕਰਨ ਤੇ ਪਾਬੰਦੀ ਲਗਾਈ ਗਈ ਸੀ। ਦੱਸ ਦਈਏ, ਜਨਵਰੀ ਦੇ ਵਿੱਚ ਕੈਨੇਡੀਅਨ ਸਰਕਾਰ ਨੇ ਕਿਹਾ ਕਿ ਅੰਦਾਜ਼ਨ 3600 ਨਾਗਰਿਕਾਂ ਨੇ ਆਪਣੇ ਪਾਸਪੋਰਟਾਂ ਤੇ ਐਕਸ ਨੂੰ ਆਪਣੇ ਲਿੰਗ ਦੇ ਵਜੋਂ ਦਰਜ ਕੀਤਾ ਤੇ ਇੱਕ ਵਿਕਲਪ ਜੋ 2019 ਤੋਂ ਕੈਨੇਡੀਅਨਸ ਦੇ ਲਈ ਉਪਲਬਧ ਹੈ। ਗਲੋਬਲ ਅਫੇਅਰਸ ਵਿਭਾਗ ਦੇ ਬੁਲਾਰੇ ਅਲੈਗਜ਼ੈਂਡਰ ਫੋਰਨੀਅਰ ਨੇ ਵੀਰਵਾਰ ਦੁਪਹਿਰ ਨੂੰ ਕਿਹਾ ਕਿ ਜਦੋਂ ਕਿ ਕੁਝ ਥਾਵਾਂ ਤੇ ਫਰਵਰੀ 2022 ਤੋਂ ਇਸ ਤਰ੍ਹਾਂ ਦੀਆਂ ਸਲਾਹਾਂ ਦਿੱਤੀਆਂ ਗਈਆਂ ਨੇ, ਵਿਭਾਗ 23 ਸਤੰਬਰ ਨੂੰ ਆਪਣੀਆਂ ਸਾਰੀਆਂ ਯਾਤਰਾ ਸਲਾਹਾਂ ਤੇ ਐਕਸ ਪਛਾਣਕਰਤਾ ਬਾਰੇ ਜਾਣਕਾਰੀ ਦਾ ਵਿਸਤਾਰ ਅਤੇ ਇਕਸੁਰਤਾ ਕਰਨ ਦੇ ਲਈ ਅੱਗੇ ਵਧਿਆ ਹੈ। ਉਹਨਾਂ ਕਿਹਾ ਕਿ ਟਰੈਵਲ CGCA website ਨੂੰ ਕੁਝ ਪੰਨਿਆਂ ਉੱਤੇ ਆਪਣੇ ਅਪਡੇਟਸ ਦੇ ਟਾਈਮ ਸਟੈਂਪਾਂ ਦੇ ਨਾਲ ਸਮੱਸਿਆਵਾਂ ਆ ਰਹੀਆਂ ਨੇ, ਜਿਸ ਦੇ ਨਤੀਜੇ ਵਜੋਂ ਅਮਰੀਕੀ ਸਲਾਹਕਾਰ ਅਪਡੇਟ ਗਲਤੀ ਦੇ ਨਾਲ 29 ਸਤੰਬਰ ਦੇ ਵਜੋਂ ਸੂਚੀਬੱਧ ਹੋ ਗਿਆ ਹੈ। ਫੋਰਨੀਅਰ ਨੇ ਕਿਹਾ ਕਿ ਵਿਭਾਗ ਨੇ ਆਪਣੀ ਅਮਰੀਕੀ ਯਾਤਰਾ ਸਲਾਹਕਾਰੀ ਨੂੰ ਵੀ ਅਪਡੇਟ ਕਰ ਦਿੱਤਾ ਹੈ ਤਾਂ ਜੋ ਕੁਝ ਅਮਰੀਕੀ ਪ੍ਰਣਾਲੀ ਬਾਰੇ ਜਾਣਕਾਰੀ ਸ਼ਾਮਲ ਕੀਤੀ ਜਾ ਸਕੇ ਜੋ ਹੁਣ ਜਨਮ ਸਮੇਂ ਲਿੰਗ ਬਾਰੇ ਪੁੱਛਦੀਆਂ ਨੇ ਅਤੇ ਮੌਜੂਦਾ ਅਮਰੀਕੀ ਵੀਜ਼ਾ ਤੇ ਅਮਰੀਕੀ ਸਥਾਈ ਨਿਵਾਸੀ ਸਥਿਤੀ ਵਾਲੇ ਕੈਨੇਡੀਅਨਸ ਨੂੰ ਯਾਦ ਦਿਵਾਇਆ ਜਾ ਸਕੇ ਕਿ ਉਹਨਾਂ ਦੀ ਸਥਿਤੀ ਕਈ ਕਾਰਨਾਂ ਕਰਕੇ ਸਮੇਂ-ਸਮੇਂ ਤੇ ਸਮੀਖਿਆ ਤੇ ਸਮਾਪਤੀ ਦੇ ਅਧੀਨ ਹੋ ਸਕਦੀ ਹੈ। ਹਾਲਾਂਕਿ ਵਿਭਾਗ ਨੇ ਅਜੇ ਤੱਕ ਇੱਕ ਨਿਊਜ਼ ਚੈਨਲ ਦੇ ਸਵਾਲ ਦਾ ਜਵਾਬ ਨਹੀਂ ਦਿੱਤਾ ਕਿ ਇਸ ਸਮੇਂ ਇਸ ਦੀ ਸਲਾਹਕਾਰੀ ਵਿੱਚ ਤਬਦੀਲੀ ਕਿਉਂ ਆਈ, ਕੀ ਕੋਈ ਘਟਨਾ ਵਾਪਰੀ ਸੀ ਅਤੇ ਇਸ ਸਮੇਂ ਕਿੰਨੇ ਕੈਨੇਡੀਅਨਸ ਦੇ ਪਾਸਪੋਰਟ ਦੇ ਵਿੱਚ ਉਹਨਾਂ ਦੇ ਲਿੰਗ ਨੂੰ ਐਕਸ ਵਜੋਂ ਦਰਸਾਇਆ ਗਿਆ ਹੈ। ਇੱਕ ਵਾਰ ਫਿਰ ਦੱਸ ਦਈਏ।